झुकाओगे तो पत्थर देवता हो जाएगा, सर झुकाओगे तो पत्थर देवता हो जाएगा, जितना मत चाहो उसे वो बेवफा हो जाएगा। ਇੱਕ ਛੋਟਾ ਛੋਟਾ ਜਿਹਾ ਹੋਰ ਸ਼ੇਰ कि इंसान की ख्वाहिशों की कोई इंतहा नहीं, इंसान की ख्वाहिशों की कोई इंतहा नहीं, दो गज ज़मीं भी चाहिए दो गज कफन के बाद, दो गज ज़मीं भी चाहिए दो गज कफन के बाद। ਇੱਕ ਪੁਰਾਣਾ ਗਾਣਾ ਮੈਨੂੰ ਯਾਦ ਆ ਰਿਹਾ ਹੈ, ਰੇਡੀਓ ਤੇ ਸੁਣਦੇ ਹੁੰਦੇ ਸਾਂ, ਮੈਨੂੰ ਲੱਭਾ ਨਹੀਂ ਕਿਤੇ ਯੂਟਿਊਬ ਤੋਂ, ਮੈਂ ਸੋਚਦਾ ਸੀ ਕਿ ਪੂਰਾ ਮਿਲ ਜਾਂਦਾ ਤੇ, ਪਰ ਚਲੋ ਦੋ ਕੁ ਲਾਈਨਾਂ। ਅੰਬਾਂ ਦੇ ਬਾਗ ਨੇ, ਇੱਥੇ ਮੇਲਾ ਵੀ ਲੱਗਦਾ ਪਿੰਜੌਰ ਦੇ ਵਿੱਚ ਅੰਬਾਂ ਦਾ। ਮੈਂ ਵੀ ਜਦੋਂ ਰੋਜ਼ ਸੋਲਨ ਜਾਂਦਾ ਸੀ, ਅੱਠ ਸਾਲ ਮੈਂ ਜਾਂਦਾ ਰਿਹਾ, ਇੱਥੇ ਮੇਲਾ ਲੱਗਦਾ ਹੁੰਦਾ ਸੀ ਤੇ ਅਸੀਂ ਦੇਖਦੇ ਹੁੰਦੇ ਸੀ।
Mango festival, mango mango festival.
ਬਾਗਾਂ ਦਿਆ ਰਾਖਿਆ ਵੇ,
ਵਾਹ ਜੀ ਵਾਹ, ਬਹੁਤ ਅੱਛਾ ਜੀ।
ਬਾਗਾਂ ਦਿਆ ਰਾਖਿਆ ਵੇ, ਅੰਬ ਮੈਨੂੰ ਤੋੜ ਦੇ, ਬਦਲੀਆਂ ਆਈਆਂ ਮੈਨੂੰ ਛੇਤੀ ਘਰ ਮੋੜ ਦੇ, ਬਾਗਾਂ ਦਿਆ ਰਾਖਿਆ ਵੇ। ਵਸਦੇ ਬੱਦਲ ਵਿੱਚ ਚੁੰਨੀ ਭਿੱਜ ਜਾਊ ਮੇਰੀ, ਵਸਦੇ ਬੱਦਲ ਵਿੱਚ ਚੁੰਨੀ ਭਿੱਜ ਜਾਊ ਮੇਰੀ, ਚੋਰੀ ਚੋਰੀ ਆਈ ਆਂ ਮੈਂ, ਸਹੁੰ ਖਾਵਾਂ ਮੈਂ ਤੇਰੀ, ਚੋਰੀ ਚੋਰੀ ਆਈ ਆਂ ਮੈਂ, ਸਹੁੰ ਖਾਵਾਂ ਮੈਂ ਤੇਰੀ, ਲੋਕਾਂ ਕੋਲੋਂ ਡਰ ਲੱਗੇ, ਲੋਕਾਂ ਕੋਲੋਂ ਡਰ ਲੱਗੇ, ਅੰਬ ਮੈਨੂੰ ਤੋੜ ਦੇ, ਬਦਲੀਆਂ ਆਈਆਂ ਮੈਨੂੰ ਛੇਤੀ ਘਰ ਮੋੜ ਦੇ, ਬਾਗਾਂ ਦਿਆ ਰਾਖਿਆ ਵੇ। ਇੰਨਾ ਹੀ ਯਾਦ ਹੈ।
ਬਹੁਤ ਵਧੀਆ ਜੀ, ਬਹੁਤ ਵਧੀਆ।
ਬਹੁਤ ਅੱਛਾ ਜੀ, ਬਹੁਤ ਅੱਛਾ।
ਇਹ ਕਹਿ ਰਿਹਾ ਸ਼ਾਰਟ ਐਂਡ ਸਵੀਟ, ਕਿ ਛੋਟਾ ਹੋ ਅੱਸੀ ਨੱਬੇ ਸਾਲ ਤੱਕ ਰਹਿੰਦਾ, ਪਰ ਉਹਦੇ ਵੱਲ ਨਹੀਂ ਬਹੁਤਾ ਕੋਈ ਧਿਆਨ ਨਹੀਂ ਦਿੰਦਾ। ਇੱਕ ਲਿਲੀ ਫਲਾਵਰ ਹੈ, ਛੋਟਾ ਜਿਹਾ ਫੁੱਲ ਹੈ, ਉਹ ਖਿੜਦਾ, ਜਿਹੜਾ ਸਵੇਰੇ ਦੇਖਦਾ ਖੁਸ਼ ਹੁੰਦਾ ਕਿ ਆਹ ਕਮਾਲ ਹੈ, ਕਿੰਨਾ ਸੋਹਣਾ ਫੁੱਲ ਖਿੜਿਆ, ਪਰ ਸ਼ਾਮ ਨੂੰ ਮੁਰਝਾ ਜਾਂਦਾ। ਸੋ ਉਹਦੇ ਇੱਕ ਦਿਨ ਦੀ ਜ਼ਿੰਦਗੀ ਕਈਆਂ ਨੂੰ ਬੜੀਆਂ ਚੰਗੀਆਂ ਯਾਦਾਂ ਦੇ ਜਾਂਦੀ ਹੈ, ਤੇ ਜਿਹੜਾ ਬਰੋਟਾ ਚਾਹੇ ਨੱਬੇ ਸਾਲ ਖੜ੍ਹਾ ਹੈ, ਉਹਦੇ ਬਾਰੇ ਬਹੁਤਾ ਧਿਆਨ ਨਹੀਂ ਹੁੰਦਾ। ਸੋ ਇਹਨਾਂ ਦੀ ਜੋ ਗੀਤ ਹੈ ਉਹ ਆਨੰਦ ਦੇ ਗਿਆ, ਬਹੁਤ ਚੰਗਾ ਹੈ, ਚਾਹੇ ਦੋ ਲਾਈਨਾਂ ਹੀ ਹੋਣ, ਪਰ ਪਤਾ ਲੱਗ ਜਾਂਦਾ ਹੈ ਕਿ ਬੰਦੇ ਦੇ ਭਾਵ ਕਿਸ ਤਰ੍ਹਾਂ ਦੇ ਹੈ, ਕਿਸ ਤਰ੍ਹਾਂ ਦਾ ਸੁਣਾਉਣਾ ਚਾਹੁੰਦੇ ਹੈ। ਤੇ ਆਓ ਹੁਣ ਆਪਾਂ ਅਗਲੇ ਕਵੀਸ਼ਰ ਸਾਡੇ ਨਾਗਰਾ ਜੀ ਨੂੰ ਤੇ ਇਹਨਾਂ ਤੋਂ ਸੁਣ ਲਈਏ, ਫਿਰ ਭਰਪੂਰ ਸਿੰਘ ਜੀ ਤਿਆਰ ਰਹਿਣਗੇ। ਆਓ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸ਼ਹੀਦੀਆਂ ਔਰ ਕੁਰਬਾਨੀਆਂ ਦਾ ਮਹੀਨਾ ਹੈ।
ਉਹ ਪਿੱਛੇ ਜਿਹੇ ਜਿਹੜੇ ਧਰਮਸ਼ਾਲਾ ਗਏ ਸੀ, ਉਹਨਾਂ ਨੂੰ ਪਤਾ ਹੈ ਕਿ ਇਹਨਾਂ ਨੇ ਅੰਗਰੇਜ਼ਾਂ ਨਾਲ ਇੱਕ ਆੜੀ ਪਾ ਲਈ ਸੀ।
ਦੀ ਸਾਕਾ ਅਨੰਦਪੁਰ ਸਾਹਿਬ ਤੋਂ ਚਮਕੌਰ ਸਾਹਿਬ ਤੱਕ।
ਬਹੁਤ ਵਧੀਆ।
ਦੁਸ਼ਟ ਦਮਨ ਕਿਹਾ ਭਾਈ ਦਇਆ ਸਿੰਘ ਤਾਈਂ, ਵੈਰੀਆਂ ਦੀ ਫੌਜ ਆਉਂਦੀ ਜਾਪਦੀ ਵਿਸ਼ਾਲ ਹੈ।
ਹਾਂਜੀ।
ਥੋੜੇ ਜਿਹੇ ਸਿੰਘ ਸਾਡੇ ਦਸ ਲੱਖ ਫੌਜ ਉਹਦੀ, ਪੱਧਰੇ ਮੈਦਾਨ ਵਿੱਚ ਲੜਨਾ ਮੁਹਾਲ ਹੈ।
ਵਾਹ ਜੀ ਵਾਹ।
ਵੈਰੀਆਂ ਦੇ ਦੰਦ ਖੱਟੇ ਕਰਨੇ ਜ਼ਰੂਰ ਕੇਰਾਂ, ਖੇਡਣੀ ਪਵੇਗੀ ਕੋਈ ਵੱਖਰੀ ਹੀ ਚਾਲ ਹੈ। ਚੱਲਣਾ ਪਵੇਗਾ ਸਾਨੂੰ ਇੱਥੋਂ ਚਮਕੌਰ ਵੱਲ, ਕੱਲ ਦੀ ਸਵੇਰ ਸਾਡੀ ਡਾਢੀ ਵਿਕਰਾਲ ਹੈ। ਹਾਂਜੀ, ਕੱਲ ਦੀ ਸਵੇਰ ਸਾਡੀ ਡਾਢੀ ਵਿਕਰਾਲ ਹੈ। ਦੂਜੇ ਦੋ ਪਹਿਰ ਸੀ ਦਿਵਸ ਸੱਤ ਪੋਹ ਵਾਲੇ, ਕੋਟਲੇ ਨਿਹੰਗ ਗੁਰੂ ਚਰਨ ਟਿਕਾਵਦੇ। ਪੁੱਛਦੇ ਟਿਕਾਣਾ ਕੋਈ ਸਿਰਾਂ ਦੇ ਛੁਪਾਉਣ ਲਈ, ਭੋਲੇ ਭਾਲੇ ਕਾਮੇ ਭੋਲਾਪਨ ਸੀ ਵਿਖਾਵਦੇ। ਕਰਕੇ ਇਸ਼ਾਰਾ ਕਾਮੇ ਤਪਦੇ ਭੱਠੇ ਵੱਲ, ਗੁਰੂ ਤਾਈਂ ਜਾਣ ਲਈ ਰਸਤਾ ਬਤਾਵਦੇ। ਚਾਬਕ ਲੜਾਈ ਚਾਬਕ ਲਗਾਈ ਨੀਲੇ ਘੋੜੇ ਨੂੰ ਗੋਬਿੰਦ ਸਿੰਘ, ਦੇਰ ਨਾ ਲਗਾਈ ਭੱਠੇ ਉੱਤੇ ਚੜ ਜਾਂਦੇ। ਤਪਦੇ ਭੱਠੇ ਤੇ ਜਦੋਂ ਚੜਿਆ ਤੁਰੰਗ ਨੀਲਾ, ਤਪਦੀ ਅਗਨ ਉਦੋਂ ਹੋਈ ਠੰਡਾ ਠਾਰ ਸੀ। ਘੋੜੇ ਤੋਂ ਉੱਤਰ ਗੁਰੂ ਬੈਠ ਗਏ ਸਮਾਧੀ ਲਾ ਕੇ, ਹੋ ਕੇ ਮਗਨ ਰਹੇ ਬਾਣੀ ਨੂੰ ਉਚਾਰ ਸੀ। ਤੱਕਿਆ ਜਾਂ ਤੇਜ ਐਸਾ ਲੋਕਾਂ ਨੇ ਤਪਸਵੀ ਦਾ, ਚਾਰੇ ਪਾਸੇ ਮੱਚ ਗਈ ਅਜੀਬ ਹਾਹਾਕਾਰ ਸੀ। ਮਾਲਕ ਨਿਹੰਗ ਖਾਂ ਦੇ ਕੰਨਾਂ 'ਚ ਬਲੇਲ ਪਾਈ, ਭੱਠੇ ਕੋਲ ਪਹੁੰਚਾ ਲੈ ਕੇ ਸਾਰਾ ਪਰਿਵਾਰ ਸੀ। ਹਾਂਜੀ, ਭੱਠੇ ਕੋਲ ਪਹੁੰਚਾ ਲੈ ਕੇ ਸਾਰਾ ਪਰਿਵਾਰ ਸੀ। ਕਰਕੇ ਦਰਸ ਸੱਚੇ ਪਾਤਸ਼ਾਹ ਗੋਬਿੰਦ ਵਾਲੇ, ਡਿੱਗ ਪਿਆ ਚਰਨੀ ਨਿਹੰਗ ਖਾਂ ਪਠਾਨ ਸੀ। ਧੰਨ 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 ਮੇਰਾ ਜਨਮ ਸਫਲ ਹੋਇਆ, ਦੇਰ ਨਾ ਲਗਾਈ ਲਿਆ ਗੁਰੂ ਨੂੰ ਪਛਾਣ ਸੀ। ਦੋਈ ਕਰ ਜੋੜ ਅਰਦਾਸ ਕਰੇ ਦਾਸ ਹੋ ਗਏ, ਬਖਸ਼ੋ ਪਿਤਾ ਜੀ ਸਾਨੂੰ ਜਾਣ ਅਣਜਾਣ ਜੀ। ਚਰਨ ਕਮਲ ਪਾਓ ਕਰੇ ਇਸ ਦਾਸ ਵਾਲੇ, ਹੋ ਕੇ ਅਧੀਨ ਮੂੰਹੋਂ ਕਰਦਾ ਬਖਾਨ ਜੀ। ਮੰਨ ਕੇ ਅਰਜ਼ ਝੱਟ ਟੁਰ ਪਏ ਗੋਬਿੰਦ ਸਿੰਘ, ਪਿੱਛੇ ਪਿੱਛੇ ਗਏ ਸਾਰੇ ਸਿੰਘ ਵੀ ਸਿਧਾਰ ਸੀ। ਅੰਦਰ ਹਵੇਲੀ ਦੇ ਬਿਠਾਇਆ ਲੈ ਕੇ ਸਾਰਿਆਂ ਨੂੰ, ਚਾਰੇ ਪਾਸੇ ਕੀਤੇ ਸਾਵਧਾਨ ਪਹਿਰੇਦਾਰ ਸੀ। ਬੇਟੀ ਮੁਮਤਾਜ ਸੀ ਨਿਹੰਗ ਖਾਂ ਪਠਾਨ ਦੀ ਜੋ, ਝੱਟ ਪੱਟ ਕੀਤਾ ਹੱਥੀਂ ਲੰਗਰ ਤਿਆਰ ਸੀ। ਹਾਂਜੀ, ਝੱਟ ਪੱਟ ਕੀਤਾ ਹੱਥੀਂ ਲੰਗਰ ਤਿਆਰ ਸੀ।
ਵੇਖ ਕੇ ਪ੍ਰੇਮ ਐਸਾ ਖਾਨ ਪਰਿਵਾਰ ਵਾਲਾ, ਦੁਸ਼ਟ ਦਮਨ ਪਏ ਡਾਢੇ ਹੀ ਨਿਹਾਲ ਸੀ। ਬੇਟੀ ਮੁਮਤਾਜ ਤਾਈਂ ਦੇਵ ਦੇ ਅਸ਼ੀਰਵਾਦ, ਭੇਟਾ ਕੀਤੀ ਇੱਕ ਤਲਵਾਰ ਅਤੇ ਢਾਲ ਸੀ। ਜਦੋਂ ਤੀਕ ਰਹੇਗਾ ਵਸਿੰਦਾ ਏ ਜਹਾਨ ਇੱਥੇ, ਲੋਕੀ ਨਾਮ ਲੈਣਗੇ ਤੁਹਾਡਾ ਪ੍ਰੇਮ ਨਾਲ ਜੀ। ਸੁੱਤੇ ਭਾਗ ਜਾਗ ਪਏ ਨਿਹੰਗ ਖਾਂ ਪਠਾਨ ਵਾਲੇ, ਜਨਮ ਮਰਨ ਵਾਲੇ ਕੱਟ ਗਏ ਜੰਜਾਲ ਸੀ। ਹਾਂਜੀ, ਜਨਮ ਮਰਨ ਵਾਲੇ ਕੱਟ ਗਏ ਜੰਜਾਲ ਸੀ। ਤੀਸਰੇ ਪਹਿਰ ਵਿਦਾ ਲੀਤੀ ਸੱਚੇ ਪਾਤਸ਼ਾਹ ਨੇ, ਵੱਲ ਚਮਕੌਰ ਸਭੋ ਹੋ ਗਏ ਨੇ ਰਵਾਨ ਜੀ। ਹਵਾ ਵਾਂਗ ਚੱਲਦੇ ਤੁਰੰਗ ਨਾ ਅਟਕ ਪਾਉਂਦੇ, ਚਾਰੇ ਪਾਸੇ ਵੈਰੀਆਂ ਨੇ ਪਾਇਆ ਘਮਸਾਨ ਸੀ। ਪਿੰਡ ਬਾਹਮਣ ਮਾਜਰੇ ਦੇ ਵਿੱਚੋਂ ਪਾਰ ਹੁੰਦੇ ਹੋਏ, ਬੂਰ ਮਾਜਰੇ ਚੋਂ ਹੋ ਕੇ ਲੰਘੇ ਸਾਵਧਾਨ ਸੀ। ਸੱਤ ਪੋਹ ਦੀ ਸ਼ਾਮ ਹੋਈ ਪਹੁੰਚ ਚਮਕੌਰ ਗਏ, ਕੀਤੋਈ ਉਤਾਰਾ ਇੱਕ ਬਾਗ ਵਿੱਚ ਆਣ ਸੀ। ਹਾਂਜੀ, ਕੀਤੋਈ ਉਤਾਰਾ ਇੱਕ ਬਾਗ ਵਿੱਚ ਆਣ ਸੀ।
ਬਹੁਤ ਵਧੀਆ।
ਵਾਹਿਗੁਰੂ ਵਾਹਿਗੁਰੂ, ਬਹੁਤ ਅੱਛਾ।
ਇੰਨਾ ਲੰਮਾ ਨਾ ਬਾਣੀ ਯਾਦ ਹੁੰਦਾ ਕਿ ਸਾਨੂੰ ਬੜਾ ਲੰਬਾ ਯਾਦ ਹੁੰਦਾ।
ਕਮਾਲ ਦੀ ਗੱਲ ਇਹ ਹੈ ਕਿ ਇਹਨਾਂ ਨੇ ਤਾਂ ਸਾਨੂੰ ਇੰਨਾ ਲੰਬਾ ਯਾਦ ਹੈ
ਇਤਿਹਾਸ ਹੈ ਜੀ,
ਹਾਂ।
ਤੇ ਬਹੁਤ ਵਧੀਆ ਲੱਗਦਾ।
ਇਤਿਹਾਸ ਬਹੁਤ ਵਧੀਆ ਜੀ।
ਤੇ ਭਰਪੂਰ ਸਿੰਘ ਜੀ ਤੋਂ ਬਾਅਦ ਮੈਡਮ।